ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਸੋ ਅੱਜ ਸੈਂਪਲਿੰਗ ਹੋ ਰਹੀ ਹੈ, ਲਗਭਗ ਰਾਤ ਦਾ 1 ਵੱਜ ਚੁੱਕਿਆ। ਅੱਜ ਜਿਹੜੇ ਆਪਣੇ ਕੋਲ ਸੈਂਪਲ ਆਏ ਆ, ਉਹ ਬਾਗ ਦੇ ਸੈਂਪਲ ਆ। ਉਹ ਬਾਗ ਦੇ ਸੈਂਪਲ ਲੈਣ ਦਾ ਤਰੀਕਾ ਤੇ ਦੂਜੇ ਵਾਹਣਾਂ ਚੋਂ ਸੈਂਪਲ ਲੈਣ ਦਾ ਤਰੀਕਾ ਜਿਹੜਾ, ਉਹ ਥੋੜਾ ਜਿਹਾ ਅੱਡ ਹੈ, ਕਿਉਂਕਿ ਜਿਹੜੀ ਆਪਾਂ ਦੂਜੇ ਵਾਹਣ ਨੇ ਜਿੰਨਾ ਜਿਵੇਂ ਕਣਕ ਜਾਂ ਹੋਰ ਫਸਲਾਂ ਹੈ, ਉਹ ਆਪਾਂ 1.5 ਇੰਚੀ ਮਿੱਟੀ ਲਾਹ ਕੇ ਉਹਦਾ ਸੈਂਪਲ ਲੈ ਲੈਂਦੇ ਆ ਵਾਹਣ ਚੋਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ, ਵੀ ਸ਼ੇਪ ਟੱਕ ਮਾਰ ਕੇ। ਜਿਹੜਾ ਬਾਗ ਹੈ, ਬਾਗ ਚੋਂ ਆਪਾਂ ਸੈਂਪਲ ਕਿਵੇਂ ਲੈਣਾ? ਜਿਹੜੇ ਆਪਣੇ ਬੂਟਿਆਂ ਦੀ ਰੋ ਹੈ, ਜਿਹੜੇ ਬੂਟੇ ਜਿਹੜੀ ਲਾਈਨ 'ਚ ਲੱਗੇ ਹੋਏ ਨੇ, ਜਿਹੜਾ ਉਹਦੇ ਵਿਚਾਲੇ ਜਗ੍ਹਾ ਛੱਡੀ ਹੁੰਦੀ ਆ, ਉਹ 'ਚੋਂ ਆਪਾਂ 6 ਤੋਂ ਲੈ ਕੇ 8 ਇੰਚੀ ਤੱਕ ਜਿਹੜੀ ਮਿੱਟੀ ਦਾ ਸੈਂਪਲ ਆਪਾਂ ਲੈਣਾ, ਕਿਉਂਕਿ ਜਿਹੜਾ ਬਾਗ ਦਾ ਬੂਟਾ, ਉਹਦੀ ਜੜ ਫੈਲਦੀ, ਉਹਨੇ ਖੁਰਾਕ ਹੇਠੋਂ ਲੈਣੀ ਆ। ਬੂਟੇ ਦੇ ਤੋਂ ਦੂਰ ਆਪਾਂ ਇਹ ਸੈਂਪਲ ਲੈਣਾ, ਕਿਉਂਕਿ ਪ੍ਰਾਇਮਰੀ ਸੈਕੰਡਰੀ ਰੂਟਸ ਹੁੰਦੀਆਂ ਗੀਆਂ, ਫਿਰ ਰੂਟਸ ਡੈਮੇਜ ਹੁੰਦੀਆਂ ਜੇ ਆਪਾਂ ਕੋਲੋਂ ਉਹਦਾ ਸੈਂਪਲ ਲਵਾਂਗੇ। ਸੋ ਆਪਾਂ 6 ਤੋਂ 8 ਇੰਚੀ ਉਹਦੇ 'ਚ ਉਹਨੂੰ ਪਾਸੇ ਕਰਕੇ ਤੇ ਆਪਾਂ ਯਾਨੀ ਕਿ 6 ਤੋਂ 8 ਇੰਚੀ ਡੂੰਘੀ ਮਿੱਟੀ ਉੱਥੋਂ ਆਪਾਂ ਲੈਣੀ ਆ। ਸੋ ਉਹਦੇ ਕਰਕੇ ਆਪਾਂ ਨੂੰ ਮਤਲਬ ਪਤਾ ਲੱਗ ਜਾਊਗਾ ਕਿ ਹੇਠਾਂ ਜਿਹੜੇ ਆਪਣੇ ਤੱਤ ਹੈ, ਜਿਹੜੇ ਬਾਗ ਨੇ ਹੇਠੋਂ ਤੱਤ ਚੱਕਣੇ ਆ, ਉਹਦੇ 'ਚ ਕਿਹੜੀ ਮਾਤਰਾ ਜ਼ਿਆਦਾ ਹੈ, ਕਿਹਦੀ ਘੱਟ ਹੈ। ਤੇ ਬਾਕੀ ਆਪਾਂ ਪਾਣੀ ਦੇ ਜਿਹੜੇ ਸੈਂਪਲ ਆ, ਉਹ ਵੀ ਹੁਣ ਟੈਸਟ ਕਰਿਆ ਕਰਾਂਗੇ, ਇੱਕ ਦੋ ਦਿਨ ਤੱਕ ਉਹਦੀ ਵੀਡੀਓ ਪਾਵਾਂਗੇ। ਸੋ ਤੁਸੀਂ ਆਪਣਾ ਟਿਊਬਵੈੱਲ ਮੋਟਰ ਦਾ ਜਿਹੜਾ ਪਾਣੀ ਹੈ, ਉਹ ਵੀ ਆਪਣੇ ਤੋਂ ਟੈਸਟ ਤੁਸੀਂ ਕਰਵਾ ਸਕਦੇ ਆ। ਧੰਨਵਾਦ ਜੀ।